ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਦੱਖਣੀ ਅਮਰੀਕਾ ਦੇ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਸੋਨੇ ਦੀ ਖਾਨ ਦੇ ਵਿੱਚ ਫਸੇ 100 ਮਜ਼ਦੂਰਾਂ ਦੀ ਮੌਤ ਹੋ ਗਈ ਹੈ। ਖਾਨ ਦੇ ਵਿੱਚ ਹਜੇ ਵੀ ਕਈ ਮਜ਼ਦੂਰ ਫਸੇ ਹੋਏ ਨੇ, ਜਿਨ੍ਹਾਂ ਨੂੰ ਕੱਢਣ ਦੇ ਲਈ ਬਚਾਅ ਕਾਰਜ ਜਾਰੀ ਨੇ। ਲਾਸ਼ਾਂ ਦੇ ਨਾਲ-ਨਾਲ ਬਚੇ ਮਾਈਨਰਾਂ ਦਾ ਵੀ ਬੁਰਾ ਹਾਲ ਹੈ। ਉਹਨਾਂ ਨੂੰ ਨਾ ਤਾਂ ਭੋਜਨ ਮਿਲ ਰਿਹਾ ਹੈ ਅਤੇ ਨਾ ਹੀ ਪਾਣੀ। ਮਰਨ ਵਾਲੇ ਵੀ ਭੁੱਖੇ ਪਿਆਸ ਦੇ ਨਾਲ ਤੜਫ-ਤੜਫ ਕੇ ਮਰ ਗਏ ਨੇ। Mining Affected Communities United in Action Group ਦੇ ਬੁਲਾਰੇ ਸਬੇਲੋ ਮੁਗਨੀ ਨੇ ਇਸ ਮਾਮਲੇ ਦੀ ਪੁਸ਼ਟੀ ਕਰਦੇ ਕਿਹਾ ਹੈ ਕਿ 26 ਲੋਕਾਂ ਨੂੰ ਸੁਰੱਖਿਅਤ ਬਚਾ ਲਿਆ ਗਿਆ, ਜਿਨ੍ਹਾਂ ਦੇ ਅੰਦਰ ਦੀ ਸਥਿਤੀ ਦਾ ਪਤਾ ਵੀਡੀਓ ਰਾਹੀਂ ਸਾਹਮਣੇ ਆਇਆ ਹੈ। ਇੰਨਾ ਹੀ ਨਹੀਂ, ਖੁਲਾਸਾ ਇਹ ਵੀ ਹੋਇਆ ਹੈ ਕਿ 500 ਦੇ ਕਰੀਬ ਖਣਿਜ ਸੋਨੇ ਦੀ ਖੁਦਾਈ ਕਰਨ ਦੇ ਲਈ ਖਾਨ ਦੇ ਵਿੱਚ ਦਾਖਲ ਹੋਏ ਸਨ ਅਤੇ ਉਹ ਗੈਰ ਕਾਨੂੰਨੀ ਢੰਗ ਦੇ ਨਾਲ ਖੁਦਾਈ ਕਰ ਰਹੇ ਸੀ, ਕਿਉਂਕਿ ਇਹ ਖਾਨ ਕਈ ਸਾਲਾਂ ਤੋਂ ਬੰਦ ਸੀ। ਦੱਖਣੀ ਅਫਰੀਕਾ ਦੇ ਵਿੱਚ ਇੱਕ ਗੈਰ ਕਾਨੂੰਨੀ ਖਾਨ ਦੇ ਵਿੱਚ 100 ਮਜ਼ਦੂਰਾਂ ਦੀ ਮੌਤ ਦੇ ਮਾਮਲੇ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਖਾਨ ਦੇ ਵਿੱਚ ਫਸੇ ਮਜ਼ਦੂਰ ਕਈ ਮਹੀਨਿਆਂ ਤੋਂ ਭੁੱਖੇ ਅਤੇ ਪਿਆਸ ਦੇ ਨਾਲ ਵੀ ਜੂਝ ਰਹੇ ਸਨ। ਦੱਖਣੀ ਅਫਰੀਕਾ ਦੇ ਸਟਿਲਫੋਂਟੇਨ ਸ਼ਹਿਰ ਦੇ ਨੇੜੇ ਬਫੇਲਸਫੋਂਟੇਨ ਦੇ ਵਿੱਚ ਸਥਿਤ ਸੋਨੇ ਦੀਆਂ ਖਾਨਾਂ ਦੇ ਵਿੱਚ ਲਗਭਗ 100 ਕਾਮੇ ਫਸ ਗਏ ਸਨ। ਜਦੋਂ ਉਹਨਾਂ ਨੂੰ ਬਾਹਰ ਕੱਢਿਆ ਗਿਆ ਤਾਂ ਪਤਾ ਲੱਗਿਆ ਕਿ ਉਹਨਾਂ ਦੀ ਮੌਤ ਭੁੱਖ ਅਤੇ ਪਿਆਸ ਕਰਕੇ ਹੋਈ ਸੀ। ਇਸ ਘਟਨਾ ਦੇ ਨਾਲ ਸੰਬੰਧਿਤ ਜਾਣਕਾਰੀ ਮਜ਼ਦੂਰਾਂ ਦੇ ਵੱਲੋਂ ਮੋਬਾਈਲ ਫੋਨ ਰਾਹੀਂ ਭੇਜੀ ਗਈ ਵੀਡੀਓ ਤੋਂ ਮਿਲੀ, ਜਿਸ ਦੇ ਵਿੱਚ ਪਲਾਸਟਿਕ ਦੇ ਵਿੱਚ ਲਪੇਟੀਆਂ ਲਾਸ਼ਾਂ ਦਿਖਾਈਆਂ ਗਈਆਂ ਨੇ। ਮਾਈਨਿੰਗ ਪ੍ਰਭਾਵਿਤ ਕਮਿਊਨਿਟੀਜ਼ ਯੂਨਾਈਟਿਡ ਇਨ ਐਕਸ਼ਨ ਸਮੂਹ ਦੇ ਅਨੁਸਾਰ ਹੁਣ ਤੱਕ 26 ਮਜ਼ਦੂਰਾਂ ਨੂੰ ਜਿੰਦਾ ਬਚਾਇਆ ਗਿਆ ਅਤੇ ਬਚਾਅ ਕਾਰਜ ਦੌਰਾਨ 18 ਲਾਸ਼ਾਂ ਵੀ ਕੱਢੀਆਂ ਗਈਆਂ ਨੇ। ਹਾਲਾਂਕਿ ਇਹ ਖਾਨ ਇੰਨੀ ਡੂੰਘੀ ਹੈ ਕਿ ਲਗਭਗ 500 ਕਾਮੇ ਹਜੇ ਵੀ ਉੱਥੇ ਫਸੇ ਹੋ ਸਕਦੇ ਨੇ। ਖਾਨ ਦੀ ਡੂੰਘਾਈ 2.5 ਕਿਲੋਮੀਟਰ ਦੱਸੀ ਜਾਂਦੀ ਹੈ। ਪੁਲਿਸ ਅਤੇ ਮਜ਼ਦੂਰਾਂ ਦੇ ਵਿਚਕਾਰ ਝੜਪ। ਪੁਲਿਸ ਵੱਲੋਂ ਖਾਨ ਨੂੰ ਸੀਲ ਕਰਨ ਦੀ ਕੋਸ਼ਿਸ਼ ਕਰਨ ਤੋਂ ਬਾਅਦ ਮਜ਼ਦੂਰਾਂ ਅਤੇ ਪੁਲਿਸ ਵਿਚਕਾਰ ਟਕਰਾਅ ਹੋਇਆ। ਪੁਲਿਸ ਦਾ ਕਹਿਣਾ ਹੈ ਕਿ ਮਜ਼ਦੂਰ ਗ੍ਰਿਫਤਾਰੀ ਦੇ ਡਰੋਂ ਬਾਹਰ ਨਹੀਂ ਆ ਰਹੇ ਸਨ, ਜਦੋਂ ਕਿ ਮਜ਼ਦੂਰਾਂ ਦਾ ਦੋਸ਼ ਹੈ ਕਿ ਪੁਲਿਸ ਨੇ ਉਹਨਾਂ ਦੀਆਂ ਰੱਸੀਆਂ ਲਾਹ ਦਿੱਤੀਆਂ, ਜਿਸ ਕਾਰਨ ਉਹ ਬਾਹਰ ਨਹੀਂ ਆ ਸਕੇ। ਦਰਅਸਲ ਪੋਸਟਮਾਰਟਮ ਰਿਪੋਰਟ ਦੇ ਵਿੱਚ ਪਹਿਲੀ ਮੌਤ ਦਾ ਕਾਰਨ ਭੁੱਖ ਦੱਸਿਆ ਗਿਆ ਹੈ ਤੇ ਖਾਨ ਦੇ ਵਿੱਚ ਭੋਜਨ ਅਤੇ ਪਾਣੀ ਦੀ ਸਪਲਾਈ ਬੰਦ ਹੋਣ ਕਰਕੇ ਸਾਰੇ ਮਜ਼ਦੂਰਾਂ ਦੀ ਮੌਤ ਹੋਈ ਹੈ। ਮਜ਼ਦੂਰਾਂ ਦੀ ਮੌਤ ਨੇ ਖਾਨ ਦੀ ਸੁਰੱਖਿਆ ਅਤੇ ਪ੍ਰਬੰਧਨ ਬਾਰੇ ਗੰਭੀਰ ਸਵਾਲ ਖੜ੍ਹੇ ਕਰ ਦਿੱਤੇ ਨੇ। ਗੈਰ ਕਾਨੂੰਨੀ ਮਾਈਨਿੰਗ ਦਾ ਅਭਿਆਸ। ਦੱਖਣੀ ਅਫਰੀਕਾ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਇੱਕ ਆਮ ਸਮੱਸਿਆ ਹੈ। ਜਦੋਂ ਵੱਡੀਆਂ ਕੰਪਨੀਆਂ ਖਾਣਾਂ ਨੂੰ ਬੇਕਾਰ ਸਮਝ ਕੇ ਛੱਡ ਦਿੰਦੀਆਂ ਨੇ ਤਾਂ ਸਥਾਨਕ ਖਾਣ ਮਜ਼ਦੂਰ ਉੱਥੇ ਬਚਿਆ ਸੋਨਾ ਕੱਢਣ ਦੀ ਕੋਸ਼ਿਸ਼ ਕਰਦੇ ਨੇ ਤੇ ਇਹ ਖਤਰਨਾਕ ਸਥਿਤੀ ਉਹਨਾਂ ਦੀ ਜਾਨ ਦੇ ਲਈ ਖਤਰਾ ਬਣ ਜਾਂਦੀ ਹੈ। ਜ਼ਿਕਰਯੋਗ ਹੈ ਕਿ ਬ੍ਰਿਗੇਡੀਅਰ ਸੇਬਾਟਾ ਮੋਕਗਵਾਬੋਨ ਨੇ ਦੱਸਿਆ ਕਿ ਮਹੀਨੇ ਪਹਿਲਾਂ ਨਵੰਬਰ ਦੇ ਵਿੱਚ ਪੁਲਿਸ ਨੂੰ ਇਸ ਖਾਨ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਹੋਣ ਦੀ ਸੂਚਨਾ ਮਿਲੀ ਸੀ। ਉਦੋਂ ਤੱਕ ਕਰੀਬ 500 ਮਾਈਨਿੰਗ ਇਸ ਦੇ ਅੰਦਰ ਜਾ ਚੁੱਕੀ ਸੀ ਤੇ ਪੁਲਿਸ ਨੇ ਉਹਨਾਂ ਨੂੰ ਖੱਡ ਦੇ ਵਿੱਚੋਂ ਬਾਹਰ ਕੱਢਣ ਦੀ ਵੀ ਕੋਸ਼ਿਸ਼ ਕੀਤੀ, ਪਰ ਸਾਰੇ ਬਾਹਰ ਨਾ ਨਿਕਲ ਸਕੇ। ਉਦੋਂ ਤੋਂ ਹੀ ਪੁਲਿਸ ਅਤੇ ਮਾਈਨਿੰਗ ਕਰਨ ਵਾਲਿਆਂ ਦੇ ਵਿਚਾਲੇ ਝਗੜਾ ਵੀ ਚੱਲ ਰਿਹਾ ਸੀ ਤੇ ਪੁਲਿਸ ਕਾਰਵਾਈ ਦੇ ਡਰੇ ਮਾਈਨਿੰਗ ਕਰਨ ਵਾਲੇ ਬਾਹਰ ਨਹੀਂ ਆ ਰਹੇ ਸਨ। Bureau report, channel Punjabi.